ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਨਾਵਲ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਉਹਨਾਂ ਦਾ ਮਕਸਦ ਇਸ ਧਰਤੀ ਤੋਂ ਪਾਪੀਆਂ ਦਾ ਨਾਸ਼ ਕਰਨਾ, ਜ਼ਾਲਮੀਆਂ ਦਾ ਨਾਸ਼ ਕਰਨਾ ਅਤੇ ਉਹਨਾਂ ਝੋਲੀ ਚੁੱਕਾਂ ਨੂੰ ਸੋਧਾ ਲਾਉਣਾ ਜੋ ਆਪਣਿਆਂ 'ਤੇ ਹੀ ਜ਼ੁਲਮ ਕਰਦੇ ਸਨ। ਕੁਝ ਪੈਸਿਆਂ ਦੇ ਟੁਕੜਿਆਂ ਦੇ ਲਾਲਚ, ਮੁਰੱਬਿਆਂ ਦੇ ਲਾਲਚ ਵਿੱਚ ਆਪਣਿਆਂ 'ਤੇ ਕਹਿਰ ਕਮਾਉਂਦੇ ਸਨ ਅਤੇ ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡਦੇ ਸਨ। ਉਹਨਾਂ ਪਾਪੀਆਂ ਦਾ ਨਾਸ਼ ਕਰਨ ਲਈ ਜਥੇਬੰਦੀ ਬਣਾਈ ਗਈ ਸੀ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਸਾਡੇ ਵੱਡੇ ਵਡੇਰਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਜ਼ਾਲਮਾਂ ਨਾਲ ਟੱਕਰ ਲਈ। ਤੁਸੀਂ ਇਸ ਲੜੀਵਾਰ ਇਤਿਹਾਸ ਨੂੰ ਜੋੜਨ ਲਈ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਲੜੀਵਾਰ ਇਤਿਹਾਸ ਜੋੜ ਸਕਦੇ ਹੋ। ਅੱਗੇ ਸ਼ੁਰੂ ਕਰਦੇ ਹਾਂ। ਕੁਦਰਤੀ ਸ਼ਕਤੀਆਂ ਵਿੱਚ ਕਦੀ-ਕਦੀ ਉਬਾਲ ਆਉਂਦੇ ਹਨ ਤੇ ਕਈ ਵਾਰ ਰਸਾਤਲ ਦਾ ਰੂਪ ਧਾਰਨ ਕਰ ਜਾਂਦੇ ਹਨ। ਧਰਤੀ ਦੀ ਦੱਬੀ ਘੁੱਟੀ ਜਵਾਲਾ ਪੱਥਰਾਂ ਨੂੰ ਸਾੜ ਢਾਲ ਕੇ ਸੜਦੇ ਬਲਦੇ ਲਾਵੇ ਦਾ ਰੂਪ ਦੇ ਦਿੰਦੀ ਹੈ। ਜਿਸ ਰਾਜ ਵਿੱਚ ਵੀ ਜ਼ੁਲਮ ਤੇ ਗੁਲਾਮੀ ਦੇ ਵਿਰੁੱਧ ਜਨ ਸ਼ਕਤੀ ਇਕੱਠੀ ਹੋਣ ਲੱਗੀ, ਉਸੇ ਹੀ ਸਮੇਂ ਦੀ ਸਰਕਾਰ ਨੇ ਹਰ ਪ੍ਰਕਾਰ ਦੇ ਹਥਿਆਰ ਵਰਤ ਕੇ ਤੂਫਾਨ ਵਾਂਗ ਉੱਠ ਰਹੀ ਜਨ ਸ਼ਕਤੀ ਨੂੰ ਕੁਚਲਣ ਦਾ ਯਤਨ ਕੀਤਾ। ਲੋਕ ਜਜ਼ਬੇ ਦੀ ਕੋਈ ਪਰਵਾਹ ਨਾ ਕੀਤੀ। ਬੱਬਰ ਅਕਾਲੀ ਲਹਿਰ ਕੋਈ ਮਾਮੂਲੀ ਲਹਿਰ ਨਹੀਂ ਸੀ। ਬਰਤਾਨਵੀ ਸਾਮਰਾਜ ਵਿਰੁੱਧ ਪੈਂਤੀ ਕਰੋੜ ਗੁਲਾਮ ਇਸਤਰੀ ਪੁਰਸ਼ਾਂ ਦੇ ਮਨੋਂ ਭਾਵਾਂ ਦੀ ਭੁੱਖ ਨੰਗ, ਉਹਨਾਂ ਦੀਆਂ ਆਹਾਂ ਤੇ ਚੀਕਾਂ ਦਾ ਸਵਾਦ ਸੀ, ਜਿਹੜਾ ਕੁਝ ਜਵਾਨੀਆਂ ਦੇ ਜਵਾਨ ਲਹੂ ਵਿੱਚ ਇਕੱਠਾ ਹੋ ਕੇ ਉਬਲ ਪਿਆ। ਇਹ ਜਵਾਲਾਮੁਖੀ ਲਾਵਾ ਬਣ ਗਿਆ। ਇੱਕ ਵਾਵਰੋਲਾ ਇੱਕ ਹਨੇਰੀ ਦਾ ਰੂਪ ਧਾਰਨ ਕਰ ਸਕਦਾ ਹੈ। ਅੱਗ ਦੀ ਇੱਕ ਚੰਗੜਿਆ ਚੰਗਿਆੜੀ ਸਮੇਂ ਦੀ ਹਵਾ ਨਾਲ ਵੱਡੇ ਵੱਡੇ ਸ਼ਹਿਰ ਦੇ ਜੰਗਲ ਸਾੜ ਸਕਦੀ ਹੈ। ਇੱਕ ਆਦਮੀ ਦੀ ਮੌਤ ਜਾਂ ਇੱਕ ਨਿੱਕੀ ਘਟਨਾ ਨਾਲ ਸੰਸਾਰ ਵਿਆਪੀ ਮਹਾਂਯੁੱਧ ਸ਼ੁਰੂ ਹੋ ਸਕਦਾ। ਇਹ ਵਿਚਾਰ ਵਿਚਾਰ ਕੇ ਬਰਤਾਨਵੀ ਗੋਰਾਸ਼ਾਹੀ ਨੇ ਦੁਆਬੇ 'ਚ ਉੱਭਰ ਰਹੀ ਬੱਬਰਾਂ ਦੀ ਲਹਿਰ ਨੂੰ ਸਾਰੇ ਭਾਰਤ ਵਿੱਚ ਉੱਠ ਰਹੀ ਲਹਿਰ ਅਨੁਭਵ ਕੀਤਾ। ਉਹਨਾਂ ਨੂੰ ਦੁਆਬੇ ਦਾ ਹਰ ਸਾਧੂ, ਕਿਸਾਨ ਤੇ ਮਜ਼ਦੂਰ ਗੋਰਿਆਂ ਨੂੰ ਬਾਗੀ ਦਿਖਾਈ ਦੇਣ ਲੱਗਾ। ਡਿਪਟੀ ਕਮਿਸ਼ਨਰ ਜਲੰਧਰ, ਹੁਸ਼ਿਆਰਪੁਰ ਤੇ ਮਹਾਰਾਜਾ ਕਪੂਰਥਲਾ ਨੂੰ ਗਵਰਨਰ ਪੰਜਾਬ ਵੱਲੋਂ ਕਰੜੀਆਂ ਹਦਾਇਤਾਂ ਮਿਲੀਆਂ, ਬੱਬਰ ਲਹਿਰ ਖਤਮ ਕਰੋ। ਪੁਲਿਸ ਨੂੰ ਹਰ ਖੁੱਲ੍ਹ ਦਿੱਤੀ ਗਈ। ਝੋਲੀ ਚੁੱਕਾਂ ਨੂੰ ਲਾਲਚ ਤੇ ਲਾਲਚ ਦਿੱਤੇ ਗਏ।
ਜਿਸ 'ਤੇ ਸ਼ੱਕ ਪਵੇ, ਫੜ ਲਓ। ਜਿਸ ਪਿੰਡ ਵਿੱਚ ਬੱਬਰ ਹੋਏ, ਫੂਕ ਦਿਓ। ਜੇ ਕੋਈ ਕਿਸੇ ਬੱਬਰ ਨੂੰ ਰੋਟੀ ਖੁਆਏ ਤਾਂ ਉਸ ਨੂੰ ਗੋਲੀ ਮਾਰ ਦਿਓ। ਚੌਕੀਦਾਰ, ਨੰਬਰਦਾਰ, ਸਫ਼ੈਦਪੋਸ਼ ਸਭ ਨੂੰ ਤਾੜਨਾ ਕਰੋ। ਐਸੇ ਹੁਕਮ ਰੋਜ਼ ਉੱਪਰੋਂ ਚਾੜ੍ਹੇ ਗਏ। ਗੋਰੇ ਅਫ਼ਸਰ ਝੋਲੀ ਚੁੱਕ ਤੇ ਥਾਣੇਦਾਰ ਰਾਤ ਨੂੰ ਬੁੜਾ ਕੇ ਉੱਠਣ ਲੱਗੇ। ਗ੍ਰਿਫ਼ਤਾਰੀਆਂ ਸ਼ੁਰੂ ਹੋਈਆਂ। ਪੁਲਿਸ ਚਿੱਟੇ ਕੱਪੜਿਆਂ ਵਿੱਚ ਤੇ ਵਰਦੀ ਵਿੱਚ, ਫ਼ੌਜ ਜੁਲਾਹੇ ਦੀ ਨਾਲ ਵਾਂਗ ਫਿਰਨ ਲੱਗੀ। ਜਿਸ ਨੂੰ ਫੜਿਆ ਜਾਂਦਾ, ਉਸ ਨੂੰ ਹੀ ਲੰਮਾ ਪਾ ਲਿਆ ਜਾਂਦਾ, ਕੁੱਟਿਆ ਜਾਂਦਾ, ਪੁੱਠਾ ਲਟਕਾ ਕੇ ਸਵਾਲ ਕੀਤੇ ਜਾਂਦੇ। "ਦੱਸ, ਬੱਬਰਾਂ ਦਾ ਪਤਾ ਦੱਸ, ਤੂੰ ਵੀ ਬੱਬਰ ਏਂ, ਦੱਸ ਨਹੀਂ ਤੇ ਪਾਰ ਬੁਲਾਉਂਦੇ ਈ। ਕਿਸ਼ਨ ਸਿੰਘ ਕਿੱਥੇ ਹੈ, ਉਸ ਨੂੰ ਫੜਾ।" ਅਨੇਕਾਂ ਮਾਸੂਮ ਐਸੇ ਸਵਾਲ ਸੁਣ ਕੇ ਘਬਰਾ ਜਾਂਦੇ। ਉਹਨਾਂ ਨੂੰ ਪਤਾ ਹੀ ਨਾ ਹੁੰਦਾ। ਉਹ ਤਰਲੇ ਨਾਲ ਹੱਥ ਜੋੜ ਕੇ ਤੇ ਮੂੰਹ ਵਿੱਚ ਘਾਹ ਲੈ ਕੇ ਆਖਦੇ, "ਭਗਵਾਨ ਸਾਖੀ ਹੈ, ਪੁੱਤਰਾਂ ਦੀ ਸਹੁੰ, ਬੱਬਰਾਂ ਦਾ ਕੋਈ ਪਤਾ ਨਹੀਂ। ਮਾਰ ਸੁੱਟੋ, ਪਰ ਕੁਝ ਪਤਾ ਨਹੀਂ।" ਗਾਲ੍ਹਾਂ ਤੇ ਡੰਡਿਆਂ ਦਾ ਮੀਂਹ ਵਰਸਦਾ। ਕਈਆਂ ਦੀਆਂ ਜਵਾਨ ਧੀਆਂ ਤੇ ਭੈਣਾਂ ਨੂੰ ਉਹਨਾਂ ਦੇ ਅੱਗੇ ਨੰਗਿਆਂ ਕਰਕੇ ਖੜ੍ਹਾਇਆ ਜਾਂਦਾ। ਪੁਲਿਸ ਤੇ ਫ਼ੌਜ ਦੇ ਅੱਤਿਆਚਾਰਾਂ ਨੂੰ ਦੇਖ ਕੇ ਅਸਮਾਨ ਕੰਬ ਉੱਠਿਆ। ਲੋਕ ਡਰ ਦੇ ਮਾਰੇ ਦੁਆਬੇ ਵਿੱਚੋਂ ਨਿਕਲ ਗਏ। ਕਈਆਂ ਨੇ ਰੋਟੀ ਦੁੱਧ ਆਪਣੀ ਔਲਾਦ ਦੇ ਮੂੰਹੋਂ ਖੋਹ ਕੇ ਪੁਲਸੀਆਂ ਤੇ ਫ਼ੌਜੀਆਂ ਨੂੰ ਆਂਡੇ ਮੁਰਗੇ ਦੇਣੇ ਸ਼ੁਰੂ ਕਰ ਦਿੱਤੇ ਕਿ ਕਿਤੇ ਕਿਵੇਂ ਉਹਨਾਂ ਦੀ ਬੇਇੱਜ਼ਤੀ ਨਾ ਹੋਵੇ, ਉਹਨਾਂ ਦੇ ਹੱਡ ਨਾ ਟੁੱਟਣ, ਉਹਨਾਂ ਦਾ ਘਰ ਨਾ ਸੜੇ, ਉਹਨਾਂ ਦਾ ਧਰਮ ਨਾ ਲੁੱਟਿਆ ਜਾਏ। ਜੂਨ ਦੇ ਦਿਨ ਸਨ। ਸੂਰਜ ਅੱਗ ਵਰ੍ਹਾ ਰਿਹਾ ਸੀ। ਇੱਕ ਪਿੰਡ ਦੇ ਬੋਹੜ ਤੇ ਪਿੱਪਲ ਹੇਠਾਂ ਜਲੰਧਰ ਪੁਲਿਸ ਦਾ ਡੇਰਾ ਸੀ। ਕੋਈ ਪੰਜਾਹ ਕੁ ਮਰਦ ਤੇ ਵੀਹ ਕੁ ਇਸਤਰੀਆਂ ਪੁਲਿਸ ਨੇ ਘੇਰ ਕੇ ਧਰਤੀ 'ਤੇ ਬਿਠਾਈਆਂ ਹੋਈਆਂ ਸਨ। ਕਦੀ-ਕਦੀ ਕਈਆਂ ਨੂੰ ਧੁੱਪੇ ਬਿਠਾਇਆ ਜਾਂਦਾ ਅਤੇ ਕਿਸੇ ਨੂੰ ਪਿੱਪਲ ਨਾਲ ਪੁੱਠਾ ਲਮਕਾ ਕੇ ਬੱਬਰਾਂ ਦਾ ਪਤਾ ਪੁੱਛਿਆ ਜਾਂਦਾ। ਤਿੰਨ ਕੁ ਬੰਦੇ ਅੱਤਿਆਚਾਰ ਨਾ ਸਹਿ ਸਕੇ। ਉਹਨਾਂ ਪੁਲਿਸ ਦੀ ਮੁਹਾਰਨੀ ਪੜ੍ਹਨੀ ਸ਼ੁਰੂ ਕਰ ਦਿੱਤੀ। ਕਈਆਂ ਦੇ ਨਾਂ ਲਏ। ਪੁਲਿਸ ਨੇ ਅੱਗੋਂ ਉਹਨਾਂ ਨੂੰ ਫੜ ਕੇ ਕੁਟਾਪਾ ਚਾੜ੍ਹਨਾ ਸ਼ੁਰੂ ਕਰ ਦਿੱਤਾ। "ਤੇਰੇ ਘਰ ਬੱਬਰ ਆਏ ਤੇ ਰੋਟੀ ਖਾ ਕੇ ਗਏ ਨੇ। ਕੁੱਤੀਏ, ਦੱਸਦੀ ਕਿਉਂ ਨਹੀਂ? ਤੈਨੂੰ ਖੋਤੇ।" ਇੱਕ ਅੱਧਖੜ ਤੀਵੀਂ ਨੂੰ ਕੁੱਟਿਆ ਗਿਆ। ਉਸ ਨੂੰ ਮੰਦੇ ਸ਼ਬਦ ਬੋਲੇ ਗਏ। ਪਿੰਡ ਦੇ ਬਜ਼ੁਰਗਾਂ ਦੇ ਸਨਮੁਖ ਉਸ ਦੇ ਸਿਰ ਦੇ ਲੀੜੇ ਨੂੰ ਪਰ੍ਹਾਂ ਸੁੱਟਿਆ ਗਿਆ। ਉਸ ਦੇ ਖੱਦਰ ਦੇ ਕੁੜਤੇ ਨੂੰ ਪਾੜ ਕੇ ਉਸ ਦੀਆਂ ਢਿਲਕੀਆਂ ਛਾਤੀਆਂ, ਜਿਨ੍ਹਾਂ 'ਚੋਂ ਚਾਰ ਬੱਚੇ ਦੁੱਧ ਪੀ ਚੁੱਕੇ ਸਨ, ਨੂੰ ਨੰਗਾ ਕੀਤਾ ਗਿਆ। ਸਿਰ ਦੇ ਵਾਲਾਂ ਤੋਂ ਫੜ ਕੇ ਗੁਲਾਮ ਮੁਹੰਮਦ ਹਵਾਲਦਾਰ ਨੇ ਚਪੇੜਾਂ ਮਾਰੀਆਂ। ਉਸ ਦੀਆਂ ਗੱਲ੍ਹਾਂ ਵਿੱਚੋਂ ਲਹੂ ਸਿੰਮਣ ਲੱਗ ਪਿਆ।
ਪਿੰਡ ਦੇ ਮਰਦਾਂ ਨੇ ਸਿਰ ਨੀਵੇਂ ਕਰ ਲਏ, ਨੇਤਰ ਮੂੰਦ ਲਏ ਤੇ ਲਹੂ ਦੇ ਘੁੱਟ ਭਰਨ ਲੱਗੇ। ਉਹ ਉਸ ਤਰ੍ਹਾਂ ਮਜਬੂਰ ਸਨ, ਜਿਵੇਂ ਕੌਰਵਾਂ ਦੇ ਦਰਬਾਰ ਵਿੱਚ ਪੰਜੇ ਪਾਂਡਵ ਮਜਬੂਰ ਸਨ, ਜਦੋਂ ਉਹਨਾਂ ਦੀ ਦਰੋਪਦੀ ਦੇ ਚੀਰ ਉਤਰੇ ਜਾ ਰਹੇ ਸਨ। ਬਾਕੀ ਦੀਆਂ ਇਸਤਰੀਆਂ ਰੋ ਰਹੀਆਂ ਸਨ। ਉਹ ਦੇਵਤਿਆਂ, ਸਤਿਗੁਰਾਂ ਤੇ ਰੱਬ ਅੱਗੇ ਅਰਦਾਸਾਂ ਕਰ ਰਹੀਆਂ ਸਨ, ਪੱਥਰ ਦਿਲ ਤੇ ਬੇਸ਼ਰਮ ਗੋਰਾ ਨੌਕਰਸ਼ਾਹੀ ਦੇ ਬੰਦੇ ਉਹਨਾਂ ਨਾਲ ਵੈਸਾ ਹੀ ਸਲੂਕ ਨਾ ਕਰਨ। ਪੁਲਿਸ ਵਾਲੇ ਉਸੇ ਵੇਲੇ ਉੱਕਾ ਹੀ ਭੁੱਲ ਗਏ ਸਨ ਕਿ ਉਹ ਪੰਜਾਬੀ ਸਨ, ਭਾਰਤੀ ਸਨ। ਉਹ ਸਮਝਦੇ ਸਨ ਕਿ ਉਹ ਇੰਗਲਿਸਤਾਨੀ ਹਨ। ਉਹਨਾਂ ਦਾ ਪੰਜਾਬ ਦੇ ਲੋਕਾਂ ਨਾਲ ਕੋਈ ਸਬੰਧ ਨਹੀਂ ਸੀ। ਗੋਰਾ ਸਾਮਰਾਜ ਦੀ ਫੌਜ ਉਹਨਾਂ ਦੀ ਪਿੱਠ 'ਤੇ ਸੀ। ਉਸ ਤੀਵੀਂ ਨੂੰ ਧੱਕਾ ਦੇ ਕੇ ਸੁੱਟਿਆ ਗਿਆ। ਜਦੋਂ ਉੱਠਣ ਲੱਗੀ ਤਾਂ ਡਾਂਟਿਆ ਗਿਆ, "ਪਈ ਰਹੋ, ਧੁੱਪੇ ਸੜ।" ਉੱਠਿਓ ਤਾਂ ਜਿਉਂ ਉਹ ਜਿਉਂਦੀ ਪੱਥਰ ਦੀ ਮੂਰਤੀ ਬਣ ਗਈ। "ਇਉਂ ਨਹੀਂ ਦੱਸੇਗੀ, ਇਸ ਵਿੱਚ ਹੈ ਬਹੁਤ ਕੁਝ," ਇੱਕ ਥਾਣੇਦਾਰ ਬੋਲਿਆ। ਫਿਰ ਦੂਸਰੇ ਨੇ ਪੁੱਛਿਆ। "ਨੰਗੀ ਕਰੋ, ਇੱਕ ਡੰਡਾ ਲਓ।" ਸਾਮਰਾਜੀ ਬਲ ਦੇ ਨਸ਼ੇ ਨਾਲ ਪਾਗਲ ਹੋਏ ਥਾਣੇਦਾਰ ਨੇ ਐਸੇ ਚੰਦਰੇ ਵਾਕ ਮੂੰਹੋਂ ਬੋਲੇ ਕਿ ਸੁਣਨ ਵਾਲਿਆਂ ਦੇ ਕੰਨ ਪੱਥਰ ਆ ਗਏ। ਉਹਨਾਂ ਦੇ ਕਲੇਜੇ ਹਿੱਲ ਗਏ। ਤੀਵੀਆਂ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। "ਥਾਣੇਦਾਰ, ਖ਼ੁਦਾ ਦੇ ਨਾਂ 'ਤੇ ਐਨਾ ਹਨੇਰ ਨਾ ਮਾਰ, ਇਹ ਨਾ ਕਰੋ," ਇੱਕ ਸੱਤਰ ਸਾਲ ਦੇ ਬੁੱਢੇ ਨੇ ਥਾਣੇਦਾਰ ਨੂੰ ਰੋਕਣ ਦਾ ਯਤਨ ਕੀਤਾ। "ਕਿਉਂ ਕੁੱਤਿਆ, ਸੂਰਾ, ਤੇਰੀ ਕੀ ਲੱਗਦੀ ਆ?" ਥਾਣੇਦਾਰ ਅੱਗੋਂ ਬੋਲਿਆ। ਉਹ ਆਪਣੇ ਬਾਬੇ ਦੀ ਉਮਰ ਦੇ ਬਜ਼ੁਰਗ ਨੂੰ ਮੰਦਾ ਬੋਲਣੋਂ ਨਾ ਝਿਜਕਿਆ। "ਮੇਰੀ ਧੀ ਲੱਗਦੀ ਆ, ਸਾਰੀਆਂ ਤੀਵੀਆਂ ਮੇਰੀਆਂ ਧੀਆਂ ਨੂੰਹਾਂ ਹਨ," ਬਿਰਧ ਬਾਬੇ ਨੇ ਕਿਹਾ। ਤੀਵੀਂ ਉੱਠ ਬੈਠੀ। ਉਹ ਡੋਲ ਗਈ। ਉਸ ਨੇ ਜਿਹੜਾ ਸਿਦਕ ਰੱਖਿਆ ਸੀ, ਹੌਸਲਾ ਕੀਤਾ ਸੀ, ਉਹ ਟੁੱਟ ਗਿਆ। ਜ਼ੁਲਮ ਅੱਗੇ ਝੁਕ ਗਈ। ਹੱਥ ਜੋੜ ਕੇ ਬੋਲੀ, "ਇਹ ਨਾ ਕਰੋ, ਮੇਰੀ ਸੁੱਥਣ ਮੇਰੇ ਤੇੜ ਰਹਿਣ ਦਿਓ। ਮੈਂ ਦੱਸ ਦਿੰਦੀ ਆਂ, ਜੋ ਕੁਝ ਜਾਣਦੀ ਆਂ, ਦੱਸਦੀ ਹਾਂ।" "ਇਉਂ ਆ ਖਾ ਸਿੱਧੇ ਰਾਹ।" ਥਾਣੇਦਾਰ ਦੇ ਬੁੱਲ੍ਹਾਂ ਤੋਂ ਬੋਲ ਨਿਕਲਿਆ। "ਮੇਰੇ ਘਰ ਸੰਤ ਕਰਤਾਰ ਸਿੰਘ ਆਉਂਦਾ ਰਿਹਾ। ਇਹੋ ਘਾਗਪੁਰ ਦਾ ਸੰਤ। ਇਹ ਬੱਬਰਾਂ ਦਾ ਹਾਮੀ ਐ," ਤੀਵੀਂ ਬੋਲ ਪਈ। ਪਿੰਡ ਦੇ ਲੋਕਾਂ ਨੇ ਅੱਖਾਂ ਖੋਲ੍ਹੀਆਂ। ਉਹਨਾਂ ਤੀਵੀਂ ਵੱਲ ਦੇਖਿਆ। ਉਹ ਹੈਰਾਨ ਹੋਏ, ਡਰੇ ਕਿ ਪਤਾ ਨਹੀਂ ਹੋਰ ਕੀ-ਕੀ ਦੱਸੇਗੀ, ਕਿੰਨਿਆਂ ਦੇ ਨਾਮ ਲਵੇਗੀ। ਸੰਤ ਕਰਤਾਰ ਸਿੰਘ ਪਿੱਪਲ ਦੇ ਟਾਹਣੀ ਨਾਲ ਪੁੱਠਾ ਟੰਗਿਆ ਹੋਇਆ ਸੀ। ਉਹ ਕੁਝ ਹੌਸਲਾ ਕਰੀ ਆਉਂਦਾ ਸੀ।
ਕਿਸੇ ਝੋਲੀ ਚੁੱਕ ਸੂਹੀਏ ਨੇ ਦੱਸਿਆ ਕਿ ਸੰਤ ਕਰਤਾਰ ਸਿੰਘ ਸਰਦਾਰ ਕਿਸ਼ਨ ਸਿੰਘ ਤੇ ਹੋਰ ਬੱਬਰਾਂ ਦੇ ਟਿਕਾਣੇ ਜਾਣਦਾ ਹੈ। ਪਿੰਡ ਦੇ ਇੱਕ ਬੰਦੇ ਨੇ ਵੀ ਇਹੋ ਮੁਹਾਰਨੀ ਬੋਲੀ ਸੀ। ਪੁਲਿਸ ਨੇ ਸੰਤ ਕਰਤਾਰ ਸਿੰਘ ਵੱਲ ਦੇਖਿਆ। ਉਸ ਤੀਵੀਂ ਨੂੰ ਕੋਲ ਲਿਜਾ ਕੇ ਪੁੱਛਿਆ, ਕੀ ਇਹ ਸੰਤ ਕਰਤਾਰ ਸਿੰਘ ਹੈ? ਆਹੋ ਜੀ, ਇਹੋ। ਮੈਨੂੰ ਲੀੜਾ ਲੈਣ ਦਿਓ ਉੱਤੇ, ਮੈਂ ਫਿਰ ਦੱਸਦੀ ਆਂ, ਸਭ ਕੁਝ ਦੱਸਦੀ ਆਂ। ਮੈਨੂੰ ਪਾਣੀ ਦਿਓ, ਸਾਹ ਲੈਣ ਦਿਓ। ਉਹ ਤੀਵੀਂ ਘਬਰਾਈ ਹੋਈ ਸੀ। ਸ਼ਰਮ, ਤਨ ਪੀੜਾ ਤੇ ਭੈ ਨਾਲ ਉਸ ਦਾ ਸਰੀਰ ਘਬਰਾ ਗਿਆ ਸੀ। ਉਹ ਇੱਕ ਪਾਸੇ ਬੈਠੀ, ਉਸ ਦਾ ਸਿਰ ਉਹਦੇ ਹੱਥਾਂ ਵਿੱਚ ਸੀ। ਸਿਪਾਹੀ ਪਾਣੀ ਲੈਣ ਗਿਆ। ਪਿੰਡ ਦੇ ਲੋਕ ਹੈਰਾਨੀ ਨਾਲ ਦੇਖਣ ਲੱਗੇ ਕਿ ਕੀ ਭਾਣਾ ਵਰਤਦਾ ਹੈ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।